ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ETT 5994 ਦਾ ਜਿਹੜਾ ਪੰਜਾਬੀ ਦਾ ਪੇਪਰ ਹੈ, 28 ਤਰੀਕ ਨੂੰ ਲਿਆ ਜਾਣਾ ਹੈ, ਜਿਸ ਦੇ MCQ ਕਰਾਂਗੇ ਆਪਾਂ। ਵਿਆਕਰਨ ਭਾਗ ਦੇ ਜਿਹੜੇ MCQ ਹੋਣਗੇ, ਤੁਸੀਂ ਆਪਣੀ ਤਿਆਰੀ ਨੂੰ ਚੈੱਕ ਕਰ ਸਕਦੇ ਹੋ ਕਿ ਕਿੰਨੀ ਕੁ ਤੁਹਾਡੀ ਹੁਣ ਤੱਕ ਤਿਆਰੀ ਹੋ ਚੁੱਕੀ ਹੈ, ਕਿਉਂਕਿ 28 ਤਰੀਕ ਨੂੰ ਪੇਪਰ ਜਿਹੜਾ ਲਿਆ ਜਾਣਾ ਹੈ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਵੇਖਦੇ ਹਾਂ ਅੱਜ ਦੇ ਆਪਾਂ ਕੁਐਸਚਨ MCQ ਕਰਾਂਗੇ ਪੰਜਾਬੀ ਦੇ ਪੇਪਰ ਦੇ ਜਿਹੜੇ ਵਿਆਕਰਨ ਨਾਲ ਸੰਬੰਧਿਤ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ, ਭਾਸ਼ਾ ਦੇ ਮੁੱਖ ਅੰਗ ਕਿੰਨੇ ਹੁੰਦੇ ਹਨ? ਕਿਸੇ ਵੀ ਭਾਸ਼ਾ ਦੇ ਮੁੱਖ ਅੰਗ ਕਿੰਨੇ ਹੁੰਦੇ ਹਨ? Option A 2, option B 3, option C 4 ਜਾਂ ਆਪਸ਼ਨ ਡੀ 5। ਭਾਸ਼ਾ ਦੇ ਮੁੱਖ ਅੰਗ ਜਿਹੜੇ ਉਹ 4 ਮੰਨੇ ਗਏ ਹਨ, ਜਿਸ ਦੇ ਵਿੱਚ ਧੁਨੀ ਜਾਂ ਵਰਨਬੋਧ, ਸ਼ਬਦਬੋਧ, ਵਾਕਬੋਧ ਤੇ ਅਰਥਬੋਧ, ਚਾਰ ਭਾਸ਼ਾ ਦੇ ਮੁੱਖ ਭਾਗ ਹਨ। ਅੱਗੇ, ਵਿਦਵਾਨਾਂ ਨੇ ਵਿਆਕਰਨ ਦੇ ਕਿੰਨੇ ਭਾਗ ਦੱਸੇ ਹਨ? ਤਾਂ ਵਿਦਵਾਨਾਂ ਨੇ ਵਿਆਕਰਨ ਦੇ ਭਾਗ ਕਿੰਨੇ ਦੱਸੇ ਹਨ? ਆਪਸ਼ਨ ਏ 3, ਬੀ 4, ਸੀ 5 ਜਾਂ ਡੀ 6। ਵਿਦਵਾਨਾਂ ਨੇ ਵਿਆਕਰਨ ਦੇ ਚਾਰ ਭਾਗ ਦੱਸੇ ਹਨ। ਅੱਗੇ ਕੁਐਸਚਨ ਨੰਬਰ 3 ਆਪਾਂ ਕਰਦੇ ਹਾਂ, ਭਾਸ਼ਾ ਦੇ ਸਾਰੇ ਲਿਖਤ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਭਾਸ਼ਾ ਜਿਹੜੇ ਲਿਖਤੀ ਰੂਪ ਜਦ ਦਿੱਤਾ ਜਾਂਦਾ ਹੈ, ਉਸਦੇ ਜਿਹੜੇ ਚਿੰਨ੍ਹ ਨੇ ਉਹਨਾਂ ਨੂੰ ਲਿਖਤੀ ਰੂਪ ਦਿੱਤਾ ਜਾਂਦਾ ਹੈ, ਤਾਂ ਉਹਨਾਂ ਚਿੰਨ੍ਹਾਂ ਨੂੰ ਲਿਖਣ ਦੇ ਸਮੂਹ ਨੂੰ ਕੀ ਕਿਹਾ ਜਾਂਦਾ? ਜਿਵੇਂ ਊੜੇ ਤੋਂ ਲੈ ਕੇ, ਪੰਜਾਬੀ 'ਚ ਊੜੇ ਤੋਂ ਲੈ ਕੇ ੜਾੜੇ ਤੱਕ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਬਿੰਦੀ, ਟਿੱਪੀ, ਜੋ ਵੀ ਅਸੀਂ ਲਿਖਤੀ ਚਿੰਨ੍ਹ ਨੇ ਉਹਨਾਂ ਨੂੰ ਲਿਖਤੀ ਰੂਪ ਦੇਣ ਨੂੰ ਕੀ ਕਿਹਾ ਜਾਂਦਾ ਹੈ? ਤਾਂ ਭਾਸ਼ਾ ਦੇ ਲਿਖਤੀ ਰੂਪ ਨੂੰ, ਜਿਹੜਾ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 3, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਪੰਜਾਬੀ ਭਾਸ਼ਾ ਦੀ ਲਿਪੀ ਬਾਰੇ ਆਪਾਂ ਸਾਰੇ ਜਾਣਦੇ ਹਾਂ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਆਪਸ਼ਨ ਏ ਹੈਗੀ ਰੋਮਨ, ਬੀ ਦੇਵਨਾਗਰੀ, ਸੀ ਗੁਰਮੁਖੀ ਤੇ ਡੀ ਫਾਰਸੀ। ਪੰਜਾਬੀ ਦੀ ਜਿਹੜੀ ਲਿਪੀ ਹੈ ਉਹ ਗੁਰਮੁਖੀ ਹੈ। ਜੇ ਰੋਮਨ ਦੀ ਗੱਲ ਕਰੀਏ, ਤੁਸੀਂ ਜਾਣਕਾਰੀ ਵਾਸਤੇ ਯਾਦ ਰੱਖ ਸਕਦੇ ਹੋ, ਰੋਮਨ ਲਿਪੀ ਅੰਗਰੇਜ਼ੀ ਦੀ ਜਿਹੜੀ ਹੈ, ਇੰਗਲਿਸ਼ ਦੀ ਲਿਪੀ ਰੋਮਨ ਹੈ, ਹਿੰਦੀ ਦੀ ਦੇਵਨਾਗਰੀ ਤੇ ਉਰਦੂ ਦੀ ਫਾਰਸੀ ਲਿਪੀ ਹੈ। ਪੰਜਾਬੀ ਦੀ ਜਿਹੜੀ ਲਿਪੀ ਹੈ ਉਹ ਗੁਰਮੁਖੀ ਹੈ।
ਪ੍ਰਸ਼ਨ ਨੰਬਰ 5, ਗੁਰਮੁਖੀ ਲਿਪੀ ਦੀ ਵਰਣਮਾਲਾ ਦੇ ਕਿੰਨੇ ਵਰਗ ਹਨ? ਕਿੰਨੇ ਵਰਗਾਂ ਵਿੱਚ ਗੁਰਮੁਖੀ ਦੀ ਵਰਣਮਾਲਾ? ਵਰਣਮਾਲਾ ਕੀ ਹੁੰਦੀ ਹੈ? ਊੜੇ ਤੋਂ ਲੈ ਕੇ ਡਾੜੇ ਤੱਕ ਜਾਂ ਸੱਸੇ ਪੈਰ ਬਿੰਦੀ ਵਾਲੀ ਲਾਈਨ ਨੂੰ ਵਿੱਚ ਜੋੜ ਕੇ ਵਰਣਮਾਲਾ, ਵਰਨਾਂ ਦੀ ਜਿਹੜੀ ਮਾਲਾ ਹੈ ਉਸ ਨੂੰ ਵਰਣਮਾਲਾ ਕਿਹਾ ਜਾਂਦਾ ਹੈ। ਤਾਂ ਉਹਨਾਂ ਦੀ ਜਿਹੜੀ ਹੈ ਉਹਦੇ ਭਾਗ ਕਿੰਨੇ ਨੇ? ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਪੰਜਾਬੀ ਭਾਸ਼ਾ ਦੇ ਜਿਹੜੇ ਵਰਣਮਾਲਾ ਹੈ ਉਸ ਨੂੰ ਕਿੰਨੇ ਭਾਗਾਂ 'ਚ ਵੰਡਿਆ ਗਿਆ ਹੈ? ਅਤੇ ਪੰਜਾਬੀ ਦੀ ਵਰਣਮਾਲਾ ਨੂੰ 8 ਭਾਗਾਂ ਵਿੱਚ ਵੰਡਿਆ ਗਿਆ ਹੈ। ਇਸ ਦੇ ਅੱਗੇ ਆਪਾਂ ਪੂਰੀ ਡਿਟੇਲ ਅਲੱਗ ਅਲੱਗ ਕਰਾਂਗੇ। ਤਾਂ ਗੁਰਮੁਖੀ ਲਿਪੀ ਜਿਹੜੀ ਹੈ, ਇਸ ਦੀ ਜਿਹੜੀ ਲਿਪੀ ਦੀ ਵਰਣਮਾਲਾ ਨੂੰ 8 ਭਾਗਾਂ ਵਿੱਚ ਵੰਡਿਆ ਗਿਆ ਹੈ। ਅੱਗੇ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ 6, ਊੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਲਗਾਂ ਕੀ ਹੁੰਦੀਆਂ ਹਨ? ਊੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? 2, 3 ਜਾਂ ਸੀ 4, ਡੀ 5। ਲਗਾਂ ਕੀ ਹੁੰਦੀਆਂ ਨੇ? ਜੋ ਵੀ ਆਪਣੇ ਸਿਆਰੀ, ਬਿਆਰੀ, ਔਂਕੜ, ਦਲੈਂਕੜ, ਹੋੜਾ, ਕਨੋੜਾ, ਲਾਵਾਂ, ਦਲਾਵਾਂ, ਇਹ ਜਿਹੜੇ ਨੇ ਇਹ ਲਗਾ ਮਾਤਰਾ ਹਨ। ਤਾਂ ਊੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਤਾਂ ਊੜੇ ਨੂੰ 3 ਲਗਾਂ ਲੱਗਦੀਆਂ ਨੇ। ਊੜੇ ਨੂੰ ਔਂਕੜ, ਊੜੇ ਨੂੰ ਦਲੈਂਕੜ, ਊੜੇ ਨੂੰ ਹੋੜਾ। ਊੜੇ ਨੂੰ ਸਿਰਫ 3 ਲਗਾਂ ਹੀ ਲੱਗਦੀਆਂ ਹਨ। ਅੱਗੇ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ 7, ਪੰਜਾਬੀ ਵਿੱਚ ਕਿੰਨੀਆਂ ਲਗਾਂ ਹਨ? ਪੰਜਾਬੀ ਦੀਆਂ ਕੁੱਲ ਕਿੰਨੀਆਂ ਲਗਾਂ ਹਨ? Option A 2, option B 5, option C 9 ਜਾਂ ਆਪਸ਼ਨ ਡੀ 10। ਪੰਜਾਬੀ ਦੀਆਂ ਲਗਾਂ ਜਿਹੜੀਆਂ ਨੇ ਉਹ 10 ਹਨ। 10 ਲਗਾਂ ਕਿਹੜੀਆਂ ਕਿਹੜੀਆਂ ਨੇ? ਮੁਕਤਾ, ਕੰਨਾ, ਸਿਆਰੀ, ਬਿਆਰੀ, ਲਾਂ, ਦਲਾਂ, ਹੋੜਾ, ਕਨੋੜਾ, ਔਂਕੜ ਅਤੇ ਦਲੈਂਕੜ। ਇਹ ਟੋਟਲ ਜਿਹੜੀਆਂ ਨੇ ਪੰਜਾਬੀ ਦੀਆਂ 10 ਲਗਾਂ ਹਨ। ਅੱਗੇ ਗੱਲ ਕਰਨੇ ਆ ਪੰਜਾਬੀ ਵਿੱਚ ਸਵਰ ਕਿੰਨੇ ਹਨ? ਪੰਜਾਬੀ ਦੇ ਸਵਰ ਕਿੰਨੇ ਹਨ? 2 ਜਾਂ ਬੀ 3, ਸੀ 4 ਜਾਂ ਡੀ 5। ਪੰਜਾਬੀ ਦੇ ਸਵਰ ਜਿਹੜੇ ਨੇ ਉਹ 3 ਨੇ, ਊੜਾ, ਐੜਾ, ਈੜੀ, 3 ਸਵਰ ਨੇ ਅਤੇ ਬਾਕੀ ਸਾਰੇ ਵਿਅੰਜਨ ਨੇ। ਜਿਵੇਂ ਇੰਗਲਿਸ਼ 'ਚ ਵਾਵਲ ਹੁੰਦੇ ਨੇ, ਪੰਜਾਬੀ ਵਿੱਚ ਸਵਰ ਹੁੰਦੇ ਨੇ। ਸਵਰ 3 ਨੇ, ਊੜਾ, ਐੜਾ ਅਤੇ ਈੜੀ। ਅੱਗੇ ਪ੍ਰਸ਼ਨ ਨੰਬਰ 10, ਐੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਟੋਟਲ 10 ਲਗਾਂ ਨੇ ਤਾਂ ਇਸ ਦੇ ਵਿੱਚੋਂ ਐੜੇ ਨੂੰ ਕਿੰਨੀਆਂ ਲੱਗਦੀਆਂ ਹਨ? ਤਾਂ ਆਪਸ਼ਨ ਏ 2, ਬੀ 3, ਸੀ 4 ਜਾਂ ਡੀ 5। ਐੜੇ ਨੂੰ 4 ਲਗਾਂ ਲੱਗਦੀਆਂ ਨੇ। ਕਿਹੜੀਆਂ ਕਿਹੜੀਆਂ? ਐੜਾ ਮੁਕਤਾ, ਐੜਾ ਕੰਨਾ, ਐੜੇ ਦਲਾਵਾਂ, ਐੜੇ ਕਨੋੜਾ। 10 ਦੇ ਵਿੱਚੋਂ 4 ਐੜੇ ਨੂੰ ਲੱਗਦੀਆਂ ਨੇ। ਐੜਾ ਜਿਹੜਾ ਮੁਕਤੇ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਤਾਂ ਇਸ ਲਈ ਤੁਸੀਂ ਯਾਦ ਰੱਖਣ ਵਾਸਤੇ ਐੜੇ ਨੂੰ, ਊੜੇ ਨੂੰ 3, ਐੜੇ ਨੂੰ 4 ਅਤੇ ਈੜੀ ਨੂੰ 3 ਲਗਾਂ ਲੱਗਦੀਆਂ ਹਨ।
ਇਹ ਯਾਦ ਰੱਖਣੀਆਂ ਜ਼ਰੂਰੀ ਹਨ। ਇਹਨਾਂ ਤਿੰਨਾਂ ਵਿੱਚੋਂ ਇੱਕ ਕੁਐਸਚਨ ਜ਼ਰੂਰ ਪੁੱਛਿਆ ਜਾਵੇਗਾ। ਪ੍ਰਸ਼ਨ ਨੰਬਰ 11, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਸਵਰ, ਆਪਸ਼ਨ ਏ ਸਵਰ, ਆਪਸ਼ਨ ਬੀ ਵਾਕ, ਸੀ ਧੁਨੀ ਤੇ ਡੀ ਸ਼ਬਦ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਜਿਹੜੀ ਹੈ ਧੁਨੀ ਹੈ, ਜਾਂ ਵਰਨ ਵੀ ਕਹਿ ਸਕਦੇ ਹਾਂ, ਵਰਨਬੋਧ ਜਾਂ ਧੁਨੀ ਬੋਧ। ਤੇ ਉਸ ਤੋਂ ਬਾਅਦ ਆਉਂਦੀ ਹੈ ਅੱਖਰ ਬੋਧ, ਤਾਂ ਸਭ ਤੋਂ ਵੱਡੀ ਇਕਾਈ ਵਾਕ ਬੋਧ। ਸਭ ਤੋਂ ਛੋਟੀ ਇਕਾਈ ਧੁਨੀ ਬੋਧ, ਸਭ ਤੋਂ ਵੱਡੀ ਵਾਕ ਬੋਧ। ਧੁਨੀਆਂ ਨੂੰ ਮਿਲਾ ਕੇ ਵਰਨ ਬਣਦੇ ਨੇ, ਵਰਨਾਂ ਨੂੰ ਧੁਨੀਆਂ ਵੀ ਕਿਹਾ ਜਾਂਦਾ ਹੈ, ਤੇ ਵਰਨਾਂ ਨੂੰ ਮਿਲਾ ਕੇ ਸ਼ਬਦ ਬਣਦੇ ਨੇ ਤੇ ਸ਼ਬਦਾਂ ਨੂੰ ਮਿਲਾ ਕੇ ਵਾਕ ਬਣਦੇ ਹਨ। ਤੇ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਇੱਥੇ ਜਿਹੜੀ ਸਾਡੇ ਕੋਲ ਦਿੱਤੀ ਹੋਈ ਹੈ ਉਹ ਧੁਨੀ ਹੈ, ਜਾਂ ਕਿਤੇ ਵਰਨ ਵੀ ਆਪਸ਼ਨ ਵਿੱਚ ਦਿੱਤਾ ਜਾ ਸਕਦਾ ਹੈ। ਕੁਐਸਚਨ ਨੰਬਰ 12, ਪੰਜਾਬੀ ਵਿਅੰਜਨਾਂ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਤੋ ਆਪਾਂ ਪਹਿਲਾਂ ਵੀ ਦੱਸ ਚੁੱਕਾ ਮੈਂ ਤੁਹਾਨੂੰ, ਪੰਜਾਬੀ ਵਿਅੰਜਨਾਂ ਨਾਲ 10 ਲਗਾਂ ਲੱਗਦੀਆਂ ਹਨ। 10 ਲਗਾਂ ਕਿਹੜੀਆਂ ਨੇ? ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਉ, ਦੁਲਾਵਾਂ, ਹੋੜਾ ਤੇ ਕਨੋੜਾ। ਇਹ 10 ਲਗਾਂ ਨੇ ਪੰਜਾਬੀ ਦੀਆਂ, ਜਿਹੜੀਆਂ ਵਿਅੰਜਨਾਂ ਨਾਲ ਸਾਰੀਆਂ ਦੇ ਨਾਲ ਹੀ ਲੱਗਦੀਆਂ ਨੇ। ਊੜੇ ਐੜੇ ਨੂੰ ਛੱਡ ਕੇ ਬਾਕੀ ਸਾਰੇ ਵਿਅੰਜਨ ਨੇ, ਸਾਰੇ ਵਿਅੰਜਨਾਂ ਨੂੰ ਇਹ ਸਾਰੀਆਂ ਹੀ ਲਗਾਂ ਲੱਗ ਜਾਂਦੀਆਂ ਨੇ। ਸਿਰਫ ਊੜੇ ਜਿਹੜੇ ਸਵਰਨ ਨੇ, ਊੜੇ ਨੂੰ 3, ਐੜੇ ਨੂੰ 4 ਤੇ ਈੜੀ ਨੂੰ 3 ਲਗਾਂ ਲੱਗਦੀਆਂ ਨੇ। ਸਵਰਾਂ ਨੂੰ ਇਸ ਤਰ੍ਹਾਂ ਵੰਡਿਆ ਗਿਆ ਹੈ ਤੇ ਵਿਅੰਜਨਾਂ ਨੂੰ ਸਾਰੀਆਂ ਲਗਾਂ ਲੱਗਦੀਆਂ ਹਨ। 10 ਦੀਆਂ 10 ਵਿਅੰਜਨਾਂ ਨੂੰ ਲਗਾਂ ਲੱਗਦੀਆਂ ਹਨ। ਪ੍ਰਸ਼ਨ ਨੰਬਰ 13, ਅੱਧਕ ਦੀ ਵਰਤੋਂ ਕਦੋਂ ਹੁੰਦੀ ਹੈ? ਆਪਸ਼ਨ ਏ ਜਦੋਂ ਆਵਾਜ਼ ਨੱਕ ਰਾਹੀਂ ਪ੍ਰਗਟ ਕਰਨੀ ਹੋਵੇ, ਬੀ ਜਦੋਂ ਆਵਾਜ਼ ਦੋਹਰੀ ਪ੍ਰਗਟ ਹੋਵੇ, ਸੀ ਜਦੋਂ ਹੈਰਾਨੀ ਪ੍ਰਗਟ ਹੋਵੇ, ਜਾਂ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਅੱਧਕ ਦੀ ਵਰਤੋਂ ਆਵਾਜ਼ ਨੂੰ ਦੋਹਰਾ ਪ੍ਰਗਟ ਕਰਨ ਲਈ ਵਰਤੀ ਜਾਂਦੀ ਹੈ ਤੇ ਆਵਾਜ਼ ਨੱਕ ਵਿੱਚ ਪੈਦਾ ਕਰਨ ਲਈ ਆਪਣੇ ਕੋਲ 5 ਅਨੁਨਾਸਿਕ ਅੱਖਰ ਨੇ ਜਾਂ ਜਿਹੜੀ ਇਹ ਬਿੰਦੀ ਤੇ ਟਿੱਪੀ ਦੀ ਵਰਤੋਂ ਹੁੰਦੀ ਹੈ। ਤਾਂ ਇੱਥੇ ਜਿਹੜਾ ਆਨਸਰ ਆਪਸ਼ਨ ਬੀ ਹੋਏਗਾ, ਆਵਾਜ਼ ਨੂੰ ਦੋਹਰਾ ਕਰਨ ਲਈ ਅੱਧਕ ਦੀ ਵਰਤੋਂ ਪੰਜਾਬੀ 'ਚ ਕੀਤੀ ਜਾਂਦੀ ਹੈ। ਹਿੰਦੀ ਵਿੱਚ ਅੱਧਾ ਅੱਖਰ ਵਰਤਿਆ ਜਾਂਦਾ ਹੈ। ਪ੍ਰਸ਼ਨ ਨੰਬਰ 14, ਮੁਕਤਾ ਲਗਾ ਤੋਂ ਕੀ ਭਾਵ ਹੈ? ਮੁਕਤਾ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕਾ, ਇਸ ਦੇ ਕਈ ਚਿੰਨ੍ਹ ਹੁੰਦੇ ਹਨ। ਆਪਸ਼ਨ ਬੀ ਇਸ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਇਸ ਦੇ ਦੋ ਚਿੰਨ੍ਹ ਹੁੰਦੇ ਹਨ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਮੁਕਤੇ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਜਿਸ ਨਾਲ ਕੋਈ ਵੀ ਲਗਾ ਨਹੀਂ ਲੱਗਦੀ ਉਸ ਨੂੰ ਮੁਕਤਾ ਕਿਹਾ ਜਾਂਦਾ ਹੈ। ਇਸ ਲਈ ਮੁਕਤੇ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ।
ਪ੍ਰਸ਼ਨ ਨੰਬਰ 15, ਇਹਨਾਂ ਵਿੱਚੋਂ ਕਿਹੜੀ ਲਗਾ ਨਾਲ ਟਿੱਪੀ ਨਹੀਂ ਲੱਗਦੀ? ਟਿੱਪੀ ਤੇ ਬਿੰਦੀ ਜਿਹੜੀ ਹੈ ਨੱਕ ਵਿੱਚ ਆਵਾਜ਼ ਪੈਦਾ ਕਰਨ ਲਈ ਵਰਤੀ ਜਾਂਦੀ ਹੈ। ਕੁਛ ਜਿਹੜੇ ਲਗਾ ਨੇ ਬਿੰਦੀ ਲੱਗਦੀ ਹੈ ਤੇ ਕੁਛ ਨਾਲ ਟਿੱਪੀ ਲੱਗਦੀ ਹੈ। ਇਹਨਾਂ ਵਿੱਚੋਂ ਕਿਸ ਦੇ ਨਾਲ ਟਿੱਪੀ ਨਹੀਂ ਲੱਗਦੀ? ਆਪਸ਼ਨ ਏ ਮੁਕਤੇ ਨਾਲ, ਬੀ ਸਿਹਾਰੀ ਨਾਲ, ਸੀ ਕੰਨਾ ਨਾਲ ਜਾਂ ਡੀ ਦੁਲੈਂਕੜ ਨਾਲ। ਤਾਂ ਇਹਨਾਂ ਵਿੱਚੋਂ ਜਿਹੜੀ ਟਿੱਪੀ ਹੈ ਉਹ ਕੰਨੇ ਨਾਲ ਨਹੀਂ ਲੱਗਦੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।